ਇਸ ਅ, ਸੰਘੇੜਾ ਪਿੰਡ ਦੇ ਵਿੱਚ, ਕਿਉਂਕਿ ਜੋ ਇਹ ਭੰਗੂ ਟੂਰ ਐਂਡ ਟਰੈਵਲਸ ਹੈ, ਇਹ ਸਾਰੇ ਜੋ ਡਰਾਈਵਰ ਨੇ ਉਹ ਗੁਰਸਿੱਖ ਨੇ, ਸਭ ਨਾਲੋਂ ਵੱਡੀ ਗੱਲ। ਇਹ ਵੀਡੀਓ ਨੂੰ ਸ਼ੇਅਰ ਕਰਕੇ ਆਉਂਗੇ ਤਾਂ ਤੁਹਾਨੂੰ ਭੰਗੂ ਟੂਰ ਐਂਡ ਟਰੈਵਲ ਵਾਲੇ ਪੰਤਾਲੀ ਸੌ ਰੁਪਏ ਛੱਡ ਆਉਣਗੇ।
ਕੋਈ ਗੱਲ
ਦਿੱਲੀ ਬਹੁਤ ਵੱਡੀ ਗੱਲ ਆ ਬਾਈ ਜੀ, ਇਹ ਇਹ ਰੇਟ ਤੁਹਾਨੂੰ ਮਿਲਣਾ ਨਹੀਂ ਕਿਤੇ ਵੀ।
ਬਿਲਕੁਲ
ਸੋ- ਸੋ ਬਾਈ ਜੀ, ਇਹ ਤਾਂ ਦਿੱਲੀ ਦੀ ਗੱਲ ਹੋ ਗਈ।
ਜੀ ਬਾਈ।
ਅ, ਜਿਵੇਂ ਡੋਲੀ ਵਾਲੀਆਂ ਕਾਰਾਂ ਨੇ?
ਆਪਣੇ ਕੋਲ ਸਾਰੀਆਂ ਅਵੇਲੇਬਲ ਨੇ ਬਾਈ।
ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਬਾਵਾ ਵਿੱਕੀ ਤੇ ਮੈਂ ਖੜਾ ਪਿੰਡ ਸੰਘੇੜਾ ਦੇ ਵਿੱਚ। ਸੰਘੇੜਾ ਪਿੰਡ ਜ਼ਿਲ੍ਹਾ ਬਰਨਾਲਾ ਦੇ ਵਿੱਚ ਸਥਿਤ ਹੈ ਤੇ ਇੱਥੇ ਆਉਣ ਦਾ ਇੱਕ ਖਾਸ ਕਾਰਨ ਹੈ, ਕਿਉਂਕਿ ਆਪਾਂ ਸਾਰੀ ਅ, ਜੋ ਟੂਰ ਤੇ ਜਾਂਦੇ ਆ ਜਾਂ ਲੋਕ ਜ਼ਿਆਦਾ ਦਿੱਲੀ ਜਾਂਦੇ ਨੇ, ਏਅਰਪੋਰਟ ਜਾਂਦੇ ਨੇ ਅ, ਜਾਂ ਆਪਾਂ ਕਿਸੇ ਸਫ਼ਰ ਤੇ ਜਾਂਦੇ ਆ ਤਾਂ ਆਪਾਂ ਨੂੰ ਗੱਡੀਆਂ ਦੀ ਲੋੜ ਪੈਂਦੀ ਹੈ। ਇੱਥੇ ਭੰਗੂ ਟੂਰ ਐਂਡ ਟਰੈਵਲਸ ਵਾਲੇ ਸੰਘੇੜਾ ਦੇ ਵਿੱਚ ਨੇ, ਜੋ ਬੜੇ ਹੀ ਅ, ਮੈਂ ਸਪੈਸ਼ਲ ਤੁਹਾਨੂੰ ਦੱਸਦਾ ਮੈਂ ਸਪੈਸ਼ਲ ਕਿਉਂ ਆਇਆ ਇੱਥੇ, ਕਿਉਂਕਿ ਅ, ਜੋ ਇਹ ਟੂਰ ਐਂਡ ਟਰੈਵਲਸ ਵਾਲੇ ਨੇ ਭੰਗੂ, ਇਹਨਾਂ ਦੇ ਵਿੱਚ ਇੱਕ ਖਾਸੀਅਤ ਆ, ਇਸ ਲਈ ਮੈਂ ਇਸ ਜਗ੍ਹਾ ਤੇ ਆਇਆ। ਖਾਸੀਅਤ ਇਹ ਆ ਕਿ ਜਦੋਂ ਆਪਾਂ ਕੋਈ ਗੱਡੀ ਕਿਤੇ ਕਿਰਾਏ ਤੇ ਲੈ ਕੇ ਜਾਂਦੇ ਹਾਂ ਤਾਂ ਆਪਣੇ ਦਿਮਾਗ ਦੇ ਵਿੱਚ ਇੱਕ ਗੱਲ ਹੁੰਦੀ ਹੈ ਕਿ ਉਸ ਦਾ ਡਰਾਈਵਰ ਕਿੱਦਾਂ ਦਾ ਹੋਵੇਗਾ, ਖਾਣ ਪੀਣ ਵਾਲਾ ਤਾਂ ਨਹੀਂ ਹੋਵੇਗਾ। ਕਈ ਵਾਰ ਕਿਉਂਕਿ ਆਪਣੇ ਦਿਮਾਗ 'ਚ ਪਹਿਲਾਂ ਇਹ ਹੋਣਾ ਹੋਣਾ ਵੀ ਚਾਹੀਦਾ, ਇਹ ਜ਼ਰੂਰੀ ਹੈ ਕਿ ਆਪਣੇ ਦਿਮਾਗ ਦੇ ਵਿੱਚ ਇਹ ਗੱਲ ਹੋਵੇ ਕਿ ਜੋ ਗੱਡੀ ਲੈ ਕੇ ਆ ਰਿਹਾ, ਜੋ ਜਿਸ ਨਾਲ ਆਪਾਂ ਜਾਣਾ, ਕਿਉਂਕਿ ਸਾਰਾ ਪਰਿਵਾਰ ਨਾਲ ਜਾਂਦਾ, ਤੇ ਉਹ ਕਿੱਦਾਂ ਦਾ ਬੰਦਾ ਹੈ, ਕੋਈ ਖਾਣ ਪੀਣ ਵਾਲਾ ਤਾਂ ਨਹੀਂ। ਇਸ ਲਈ ਮੈਂ ਇੱਥੇ ਆਇਆਂਗਾ ਇਸ ਅ, ਸੰਘੇੜਾ ਪਿੰਡ ਦੇ ਵਿੱਚ, ਕਿਉਂਕਿ ਜੋ ਇਹ ਭੰਗੂ ਟੂਰ ਐਂਡ ਟਰੈਵਲਸ ਹੈ, ਇਹ ਸਾਰੇ ਜੋ ਡਰਾਈਵਰ ਨੇ ਉਹ ਗੁਰਸਿੱਖ ਨੇ, ਸਭ ਨਾਲੋਂ ਵੱਡੀ ਗੱਲ। ਸੋ ਇਸ ਕਰਕੇ ਮੈਂ ਇਸ ਜਗ੍ਹਾ ਤੇ ਆਇਆ, ਤੁਹਾਡੇ ਰੂਬਰੂ ਕਰ ਰਿਹਾ ਅ, ਜੋ ਬਾਈ ਅਵਤਾਰ ਸਿੰਘ ਨੇ। ਬਾਈ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਬਾਈ, ਠੀਕ?
ਬਹੁਤ ਕਿਰਪਾ ਬਾਈ ਜੀ ਤੁਹਾਡੀ।
ਮੈਂ ਸਪੈਸ਼ਲ ਤੁਹਾਡੇ ਕੋਲ ਆਇਆ ਕਿਉਂਕਿ ਮੈਨੂੰ ਪਤਾ ਲੱਗਿਆ ਕਿ ਤੁਹਾਡੇ ਜਿੰਨੇ ਵੀ ਡਰਾਈਵਰ ਨੇ ਉਹ ਗੁਰਸਿੱਖ ਨੇ।
ਹਾਂਜੀ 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 ਬਾਈ।
ਬਹੁਤ ਅੱਛੀ ਗੱਲ ਹੈ ਤੁਸੀਂ ਕਿਉਂਕਿ ਇਹ ਚੀਜ਼ਾਂ ਜੋ ਨੇ ਬਹੁਤ ਘੱਟ ਮਿਲਦੀਆਂ ਨੇ।
ਬਹੁਤ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਜੀ। ਜੀ ਬਾਈ ਜੀ।
ਤੇ ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਵੀ ਅ, ਜਿਵੇਂ ਜ਼ਿਆਦਾ ਲੋਕ ਮੈਂ- ਜਿੰਨਾ ਕੁ ਮੈਂ ਸੋ- ਜਾਣਦਾ ਵੀ ਜ਼ਿਆਦਾ ਲੋਕ ਦਿੱਲੀ ਜਾਂਦੇ ਨੇ ਏਅਰਪੋਰਟ, ਤੇ ਉੱਥੇ ਤੁਹਾਡੇ ਕੋਲ ਕਿਹੜੀਆਂ-ਕਿਹੜੀਆਂ ਗੱਡੀਆਂ ਉੱਥੇ ਜਾਣ ਵਾਸਤੇ ਤੇ ਕੀ ਕਿਰਾਇਆ ਉਹਨਾਂ ਦਾ?
ਜੀ ਬਾਈ। ਜੀ ਬਾਈ। ਹਾਂਜੀ ਹਾਂਜੀ।
ਮੈਂ ਪਹਿਲੀ ਸੱਤੇ ਇਹੀ ਪੁੱਛੂੰਗਾ।
ਜੀ ਬਾਈ, ਆਪਣੇ ਕੋਲੇ ਬਾਈ ਚਾਰ ਸੀਟਾਂ ਵਾਲੀ ਗੱਡੀ ਤੋਂ ਲੈ ਕੇ ਸੋਲਾਂ ਸੀਟਾਂ ਵਾਲੇ ਟੈਂਪੂ ਟਰੈਵਲ ਤੱਕ ਸਾਰੀਆਂ ਗੱਡੀਆਂ ਅਵੇਲੇਬਲ ਨੇ ਔਰ ਸਾਰੀਆਂ ਗੱਡੀਆਂ ਪਰਮਿਟ ਨੇ।
ਹਾਂਜੀ।
ਪਰਮਿਟ ਗੱਡੀਆਂ ਦੇ ਵਿੱਚ ਇੱਕ ਸਵਾਰੀ ਨੂੰ ਔਰ ਡਰਾਈਵਰ ਨੂੰ ਬੈਨੀਫਿਟ ਹੁੰਦਾ ਵੀ ਮੰਨ ਲਓ ਸਵਾਰੀ ਕੋਲੇ ਕੋਈ ਵੀ ਕੋਈ ਨਸ਼ਾ ਜਾਂ ਕੋਈ ਅਨਲੀਗਲ ਪਦਾਰਥ ਪਕੜਿਆ ਜਾਂਦਾ ਤਾਂ ਉਹ ਡਰਾਈਵਰ ਤੇ ਔਰ ਗੱਡੀ ਤੇ ਪਰਚਾ ਹੋ ਜਾਂਦਾ।
ਹੂੰ ਹੂੰ
ਜੇ ਗੱਡੀ ਵਾਲੇ ਕੋਲੋਂ ਪਕੜਿਆ ਜਾਂਦਾ ਤਾਂ ਉਹ ਸਵਾਰੀ ਵਿੱਚ ਫਸ ਜਾਂਦੀ ਹੈ।
ਠੀਕ ਹੈ।
ਇਹਦੇ ਵਿੱਚ ਦੋਨੇ ਪਾਰਟੀਆਂ ਦੀ ਬਿਲਕੁਲ ਸੇਫਟੀ ਹੁੰਦੀ ਹੈ।
ਸੇਫਟੀ ਹੁੰਦੀ ਹੈ।
ਹਾਂਜੀ, ਇਹਦੇ 'ਚ ਨਾ ਡਰਾਈਵਰ ਨੂੰ ਕੋਈ ਦਿੱਕਤ ਹੈ, ਨਾ ਹੀ ਸਫ਼ਰ ਕਰਨ ਵਾਲੇ ਕਿਸੇ ਵੀ ਵੀਰ ਨੂੰ ਦਿੱਕਤ ਹੈ। ਔਰ ਇਹਦੇ 'ਚ ਜਿੰਨੇ ਬੰਦੇ ਸਫ਼ਰ ਕਰਦੇ ਨੇ ਸਾਰਿਆਂ ਦਾ ਫੁੱਲ ਇੰਸ਼ੋਰੈਂਸ ਹੁੰਦਾ।
ਓਕੇ।
ਤੁਹਾਡਾ ਮੰਨ ਲਓ ਕਿਸੇ ਮੇਰੇ ਵੀਰ ਭਾਈ ਦਾ ਨਹੀਂ ਵੀ ਹੁੰਦਾ, ਜੇ ਤੁਸੀਂ ਸਾਡੀ ਗੱਡੀ ਵਿੱਚ ਸਫ਼ਰ ਕਰਦੇ ਹੋ, ਗੁਰੂ ਰਾਮਦਾਸ ਮਹਾਰਾਜ ਖੁਦਾ ਨਾ ਖਾਸਤਾ ਕੁਛ ਵੀ ਦੁਰਘਟਨਾ ਹੁੰਦੀ ਆ, ਸਾਰੀਆਂ ਗੱਡੀਆਂ ਦੇ ਵਿੱਚ ਫੁੱਲ ਇੰਸ਼ੋਰੈਂਸ ਕੰਪਨੀ ਵੱਲੋਂ ਦਿੱਤਾ ਜਾਂਦਾ।
ਹੂੰ ਨਹੀਂ, ਮੰਨ ਲਓ ਮੈਂ ਉਹਦੇ ਵਿੱਚ ਸਵਾਰ ਆ, ਮੇਰਾ ਇੰਸ਼ੋਰੈਂਸ ਨਹੀਂ ਹੈਗਾ, ਤਾਂ ਉਹ ਮੇਰਾ ਇੰਸ਼ੋਰੈਂਸ ਆਟੋਮੈਟਿਕ ਹੋ ਜਦੋਂ ਮੈਂ ਗੱਡੀ 'ਚ ਬੈਠੂੰਗਾ।
ਜੀ। ਆਟੋਮੈਟਿਕ ਹੋ ਜੀ, ਉਹਦੇ ਚ ਪੰਜ ਬੰਦਿਆਂ ਦਾ ਆਟੋਮੈਟਿਕ ਹੁੰਦਾ ਜਿਹੜੇ ਸਫ਼ਰ ਕਰਦੇ ਨੇ ਜੀ।
ਕਿਆ ਬਾਤ ਆ ਬਾਈ, ਬਹੁਤ ਵੱਡੀ ਗੱਲ ਆ, ਆਪਾਂ ਨੂੰ ਪਤਾ ਹੀ ਨਹੀਂ ਇਹ ਗੱਲਾਂ।
ਜੀ
ਦਿੱਲੀ ਮੰਨ ਲਓ ਤੁਸੀਂ ਤੁਹਾਡੀ ਛੋਟੀ ਗੱਡੀ ਲੈ ਕੇ ਜਾਣਾ, ਜਿਵੇਂ ਸਵਿਫਟ ਵਗੈਰਾ ਇਦਾਂ ਦੀਆਂ, ਤੇ ਉਹਦੇ ਤੁਸੀਂ ਕਿੰਨੇ ਰੁਪਏ ਲੈਣੇ?
ਜੀ ਬਾਈ। ਜੀ ਬਾਈ ਜੀ। ਬਾਈ ਜੀ, ਉਹਦਾ ਆਉਣ ਜਾਣ ਦਾ ਜਿਹੜਾ ਸੱਤ ਹਜ਼ਾਰ ਰੁਪਇਆ ਲੈਂਦੇ
ਆਉਣ ਜਾਣ ਦਾ ਸੱਤ ਹਜ਼ਾਰ,
ਪਲੱਸ ਪਾਰਕਿੰਗ ਔਰ ਜਿਹੜੇ
ਜਾਣੀ ਮੰਨ ਲਓ ਬੰਦਾ ਇੱਥੋਂ ਇੱਥੋਂ ਚੱਲਿਆ ਤਾਂ ਉਹ ਤੋਂ ਸੱਤ ਹਜ਼ਾਰ ਰੁਪਇਆ ਤੁਸੀਂ ਲਓਗੇ, ਬੰਦਾ ਇੱਥੇ ਵਾਪਸ ਵੀ ਲਿਆਉਂਗੇ, ਜੋ ਛੱਡਣ ਜਾਣਗੇ ਉਹ ਵਾਪਸ ਆਉਣਗੇ, ਤੇ ਉਹਦੇ ਵਿੱਚ ਜੋ ਵੀ ਟੂਲ ਟੈਕਸ ਲੱਗਦਾ ਹੈ, ਜੋ ਵੀ ਪਾਰਕਿੰਗ ਹੁੰਦੀ ਹੈ, ਉਹ ਸਾਰਾ ਖਰਚਾ ਤੁਹਾਡਾ,
ਹਾਂਜੀ ਜੀ ਬਾਈ ਜੀ। ਜੀ, ਆਲ ਇਨਕਲੂਡ ਵੀਰੇ।
ਆਲ ਇਨਕਲੂਡ। ਬੜੀ ਅੱਛੀ ਗੱਲ।
ਜੀ, ਤੁਸੀਂ ਸਾਡੇ ਡਰਾਈਵਰ ਨੂੰ ਚਾਹ ਤੱਕ ਵੀ ਨਹੀਂ ਪਿਲਾਣੀ ਬਾਈ, ਰੋਟੀ ਦਾ ਬਹੁਤ।
ਤੇ ਸੋ ਬਾਈ ਇੱਕ ਗੱਲ ਹੋਰ ਹੁੰਦੀ ਆ ਵੀ ਮੰਨ ਲਓ ਮੈਂ ਇਕੱਲੇ ਨੇ ਏਅਰਪੋਰਟ ਜਾਣਾ, ਠੀਕ ਹੈ, ਮੇਰੇ ਨਾਲ ਹੋਰ ਕੋਈ ਸਵਾਰੀ ਨਹੀਂ ਹੈ, ਤੇ ਤੁਸੀਂ ਗੱਡੀ ਤੇ ਮੈਨੂੰ ਇਕੱਲਾ ਛੱਡ ਕੇ ਹੀ ਆਉਣਾ, ਤਾਂ ਫਿਰ ਉਹ ਉਹਦਾ ਕੀ ਚਾਰਜਸ ਲੈਣੇ?
ਜੀ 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 ਬਾਈ। ਜੀ ਬਾਈ, ਉਹਦਾ ਬਾਈ ਜੀ ਪੰਜ ਹਜ਼ਾਰ ਰੁਪਇਆ ਇੱਕ ਸਾਈਡ ਦਾ ਲੈਂਦੇ ਆ। ਉਹ ਬਹੁਤ ਘੱਟ ਬੰਦੇ ਇਹ ਕੰਮ ਕਰਦੇ ਨੇ। ਵੈਸੇ ਤਾਂ ਆਪਣੇ ਜਿਹੜੇ ਪਿੰਡਾਂ ਵਾਲੇ ਬਾਈ ਨੇ ਉਹ ਸੱਤ ਦਾ ਸੱਤ ਹੀ ਲੈਂਦੇ ਨੇ ਵੀ ਸਾਡੀ ਗੱਡੀ ਉਧਰੋਂ ਖਾਲੀ ਆ।
ਓਕੇ, ਤੁਸੀਂ ਕਹਿੰਦੇ ਹੋ ਵੀ ਤੁਸੀਂ ਜੋ ਇੱਕ ਸਾਈਡ ਤੇ ਮੰਨ ਲਓ, ਇਹ ਵੀ ਗੱਲ ਮੈਨੂੰ ਲੱਗਦਾ ਬਹੁਤ ਘੱਟ ਦਰਸ਼ਕਾਂ ਨੂੰ ਪਤਾ ਹੋਊ ਵੀ ਜੇ ਬੰਦਾ ਨੇ ਇੱਕ ਸਾਈਡ ਜਾਣਾ, ਮੰਨ ਲਓ ਆਪਾਂ ਏਅਰਪੋਰਟ ਜਾਣਾਗਾ, ਤਾਂ ਇੱਥੋਂ ਕੱਲੀ ਸਵਾਰੀ ਨੇ ਜਾਣਾ, ਵਾਪਸ ਜਦੋਂ ਆਉਣੇ ਆ ਤਾਂ ਆਪਾਂ ਤਕਰੀਬਨ ਓਨਾ ਹੀ ਕਿਰਾਇਆ ਦਿੰਦੇ ਆ ਜਿੰਨਾ ਅਗਲਾ ਮੰਗ ਲੈਂਦਾ।
ਹਾਂਜੀ ਹਾਂਜੀ
ਪਰ ਬਾਈ ਕਹਿੰਦੇ ਵੀ ਜੇ ਤੁਸੀਂ ਇਕੱਲਿਆਂ ਨੇ ਜਾਣਾ, ਕੋਈ ਇਹਨਾਂ ਨੂੰ ਟੈਨਸ਼ਨ ਨਹੀਂ, ਤੁਸੀਂ ਕਿਹੜੀ ਤਰੀਕ ਨੂੰ ਜਾਣਾ, ਕਿਹੜੀ ਨੂੰ ਨਹੀਂ ਜਾਣਾ, ਕਦੋਂ ਜਾਣਾ, ਕਦੋਂ ਨਹੀਂ ਜਾਣਾ, ਉਹ ਇਹਨਾਂ ਦੀ ਸਿਰਦਰਦੀ ਹੈ ਵੀ ਅਸੀਂ ਉਧਰੋਂ ਸਵਾਰੀ ਇਹਨਾਂ ਨੂੰ ਮਿਲੇ ਜਾਂ ਨਾ ਮਿਲੇ।
ਜੀ ਬਾਈ।
ਤੇ ਮੈਨੂੰ ਲੱਗਦਾ ਇਹ ਗੱਲ ਆਪਾਂ ਨੂੰ ਪਤਾ ਨਹੀਂ ਸੀ, ਮੈਨੂੰ ਨਹੀਂ ਪਤਾ ਸੀ, ਸ਼ਾਇਦ ਤੁਹਾਨੂੰ ਤੁਹਾਨੂੰ ਪਤਾ ਹੋਵੇ, ਮੈਨੂੰ ਨਹੀਂ ਪਤਾ ਸੀ। ਬੜੀ ਅੱਛੀ ਗੱਲ ਦੱਸੀ ਹੈ ਇਹ, ਇਹ ਵੀ ਇੱਕ ਬੈਨੀਫਿਟ ਹੈ ਭੰਗੂ ਟੂਰ ਐਂਡ ਟਰੈਵਲਸ ਵਾਲਿਆਂ ਜੋ ਆਪਾਂ ਨੂੰ ਦੇ ਰਹੇ ਨੇ। ਤੇ ਇੱਕ ਗੱਲ ਹੋਰ ਦੱਸੋ, ਤੁਸੀਂ ਪੰਜ ਹਜ਼ਾਰ ਰੁਪਇਆ ਕਹਿ ਦਿੱਤਾ, ਤੇ ਮੰਨ ਲਓ ਮੈਂ ਤੁਹਾਡੇ ਕੋਲ ਆਇਆ ਤੇ ਜੋ ਦਰਸ਼ਕ ਆਪਣੇ ਵੀਡੀਓ ਦੇਖ ਰਿਹਾ, ਵੀਡੀਓ ਨੂੰ ਸ਼ੇਅਰ ਵੀ ਕਰਨਗੇ, ਕਿਉਂਕਿ ਜੋ ਬੜੀ ਅੱਛੀ ਗੱਲ ਇਹ ਤੁਸੀਂ ਦੱਸੀ ਕਿ ਤੁਹਾਡੇ ਜੋ ਸਾਰੇ ਡਰਾਈਵਰ ਨੇ ਉਹ ਗੁਰਸਿੱਖ ਨੇ।
ਜੀ ਬਾਈ। ਜੀ ਬਾਈ। ਜੀ ਹਾਂਜੀ ਹਾਂਜੀ ਬਾਈ।
ਮੰਨ ਲਓ ਆਪਣੇ ਜਿਹੜੇ ਦਰਸ਼ਕ ਨੇ ਉਹ ਵੀਡੀਓ ਨੂੰ ਸ਼ੇਅਰ ਕਰਦੇ ਨੇ, ਸ਼ੇਅਰ ਕਰਨ ਤੋਂ ਬਾਅਦ ਤੁਹਾਡੇ ਕੋਲ ਆਉਂਦੇ ਨੇ, ਤੁਹਾਡਾ ਜੋ ਨੰਬਰ ਆ ਉਹ ਵੀ ਫਲੈਸ਼ ਹੋ ਰਿਹਾ, ਤਾਂ ਤੁਸੀਂ ਮੰਨ ਲਓ ਇੱਕ ਸਾਈਡ ਦਾ ਹੁਣ ਪੰਜ ਹਜ਼ਾਰ ਰੁਪਇਆ ਲੈਂਦੇ ਆ, ਜੇ ਆਪਣਾ ਕੋਈ ਦਰਸ਼ਕ ਸ਼ੇਅਰ ਕਰਕੇ ਆਉਂਦਾ ਤਾਂ ਉਸ ਨੂੰ ਕੀ ਬੈਨੀਫਿਟ ਦੋ?
ਜੀ ਬਾਈ। ਜੀ ਬਾਈ। ਜੀ ਬਾਈ। ਬਾਈ ਜਿਵੇਂ ਤੁਸੀਂ ਕਰ ਦੋਗੇ ਆਪਾਂ ਤੁਹਾਡੀ ਮੋੜ ਦੀ ਨਹੀਂ। ਹੋਰ ਦੱਸੋ।
ਜੇ ਫਿਰ ਫਿਰ ਦਰਸ਼ਕੋ, ਫਿਰ ਇੱਕ ਗੱਲ ਮੈਂ ਆਪਣੇ ਆਪ ਹੀ ਕਹਿ ਦਿੰਦਾ, ਜੇ ਤੁਸੀਂ ਭੰਗੂ ਟੂਰ ਐਂਡ ਟਰੈਵਲ ਕੋਲ ਆਉਣੇ ਹੋ, ਤੁਸੀਂ ਮੰਨ ਲਓ ਦਿੱਲੀ ਜਾਣਾ, ਇੱਕ ਸਾਈਡ ਦਾ ਇਹ ਕਿਰਾਇਆ ਦੱਸ ਰਿਹਾ ਪੰਜ ਹਜ਼ਾਰ ਰੁਪਇਆ, ਇਹ ਵੀਡੀਓ ਨੂੰ ਸ਼ੇਅਰ ਕਰਕੇ ਆਉਂਗੇ ਤਾਂ ਤੁਹਾਨੂੰ ਭੰਗੂ ਟੂਰ ਐਂਡ ਟਰੈਵਲ ਵਾਲੇ ਪੰਤਾਲੀ ਸੌ ਰੁਪਏ ਛੱਡ ਆਉਣਗੇ।
ਕੋਈ ਗੱਲ
ਦਿੱਲੀ ਬਹੁਤ ਵੱਡੀ ਗੱਲ ਆ ਬਾਈ ਜੀ, ਇਹ ਇਹ ਰੇਟ ਤੁਹਾਨੂੰ ਮਿਲਣਾ ਨਹੀਂ ਕਿਤੇ ਵੀ।
ਬਿਲਕੁਲ
ਸੋ ਬਾਈ ਜੀ, ਇਹ ਤਾਂ ਦਿੱਲੀ ਦੀ ਗੱਲ ਹੋ ਗਈ।
ਜੀ ਬਾਈ,
ਜਿਵੇਂ ਡੋਲੀ ਵਾਲੀਆਂ ਕਾਰਾਂ ਨੇ।
ਆਪਣੇ ਕੋਲ ਸਾਰੀਆਂ ਅਵੇਲੇਬਲ ਨੇ ਬਾਈ।
ਅੱਛਾ,
ਹਾਂਜੀ, ਥਾਰਾਂ ਕਿਸੇ ਨੇ ਬੁੱਕ ਕਰਾਉਣੀਆਂ ਨੇ, ਕਾਲੀਆਂ ਸਕਾਰਪੀਓ। ਔਰ ਬਾਈ ਜ਼ਿਆਦਾਤਰ ਕੀ ਹੁੰਦਾ ਨਾ, ਵਿਆਹਾਂ ਦੇ ਵਿੱਚ ਜਿਹੜੀ ਮੈਨੇਜਮੈਂਟ ਹੁੰਦੀ ਹੈ ਗੱਡੀਆਂ ਦੀ, ਉਹ ਵਿਆਹ ਵਾਲੇ ਬੰਦਿਆਂ ਨੂੰ ਕਰਨੀ ਬਹੁਤ ਔਖੀ ਲੱਗਦੀ ਹੈ ਵੀ ਸ਼ਾਮ ਨੂੰ ਗੱਡੀਆਂ ਨਾ ਭਰੀਆਂ, ਡਰਾਈਵਰ ਖਾਲੀ ਲਿਆਉਂਦੇ ਨੇ ਹਨਾ, ਜਾਂ ਕੋਈ ਘੱਟ ਬੰਦੇ ਲੈ ਕੇ ਗੱਡੀ ਲੈ ਜਾਂਦਾ।
ਹੂੰ, ਬਹੁਤ ਔਖੀ ਹੁੰਦੀ ਆ।
ਜੇ ਬਾਈ ਸਾਡੇ ਨਾਲ ਤੁਸੀਂ ਕਨੈਕਟ ਕਰਦੇ ਹੋ, ਉਹਦੇ 'ਚ ਸਾਡੀ ਜ਼ਿੰਮੇਵਾਰੀ ਹੈ, ਤੁਸੀਂ ਸਾਨੂੰ ਬੰਦੇ ਦੱਸ ਦੇਣਾ ਵੀ ਇੰਨੇ ਨੇ, ਚਾਹੇ ਸਾਡੀ ਗੱਡੀ ਖਾਲੀ ਆਵੇ, ਚਾਹੇ ਦੋ ਗੇੜੇ ਲਾਵੇ, ਚਾਹੇ ਸਾਡੀਆਂ ਦੋ ਗੱਡੀਆਂ ਵੱਧ ਪੈਣ, ਉਹ ਸਾਡੀ ਜ਼ਿੰਮੇਵਾਰੀ ਹੈ ਜਿੰਨਾ ਚਿਰ ਪੈਲਸ 'ਚੋਂ ਘਰੇ ਨਹੀਂ ਆਉਂਦੇ ਤੇ ਘਰੋਂ ਪੈਲਸ 'ਚ ਨਹੀਂ ਆਉਂਦੇ।
ਹੂੰ, ਜਿਵੇਂ ਤੁਸੀਂ ਇਹ ਕਹਿ ਰਹੇ ਹੋ ਕਿ ਜਿਵੇਂ ਤੁਹਾਡੀਆਂ ਦਸ ਗੱਡੀਆਂ ਬੁੱਕ ਕਰ ਲਈਆਂ ਤੇ ਉਹਦੇ ਵਿੱਚ ਕੀ ਹੈ, ਉਹ ਤੁਹਾਡੀ ਜ਼ਿੰਮੇਵਾਰੀ ਹੋ ਜੂ ਬੰਦਿਆਂ ਨੂੰ ਲੈ ਕੇ ਆਉਣਾ ਤੇ ਛੱਡ ਕੇ ਜਾਣਾ।
ਜੀ ਬਾਈ, ਜੀ ਬਾਈ ਜੀ,
ਇਹ ਨਹੀਂ ਹੈ ਵੀ ਅਗਲੇ ਨੇ ਕਹਿੰਦਾ ਸਾਡੇ ਤਿੰਨ ਬੰਦੇ ਰਹਿ ਗਏ ਯਾਰ, ਹੁਣ ਉਹਨਾਂ ਦਾ ਕੀ ਕਰੀਏ, ਹੁਣ ਉਹ ਬੱਸ ਤੇ ਚੜ੍ਹ ਕੇ ਆਉਣ ਜਾਂ ਕਿਸੇ ਹੋਰ ਢੰਗ ਨਾਲ।
ਹਾਂਜੀ ਹਾਂ ਜੀ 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 ਬਾਈ,
ਜਾਣੀ ਉਹ ਤੁਹਾਡੀ ਤੁਹਾਡੀ ਮੈਨੇਜਮੈਂਟ ਆ ਸਾਰੀ ਕਿ ਇਕੱਲੇ ਇਕੱਲੇ ਬੰਦੇ ਨੂੰ ਤੁਸੀਂ ਲੈ ਕੇ ਆਓ।
ਬਿਲਕੁਲ ਅਸੀਂ ਲੈ ਕੇ ਆਉ, ਬਿਲਕੁਲ ਹਾਂਜੀ ਜੀ ਜੀ
ਸੋ ਬਾਈ ਜੀ, ਇਹ ਵੀ ਬਹੁਤ ਵੱਡੀ ਗੱਲ ਹੈ। ਬਾਈ ਇੱਕ ਹੋਰ ਦੱਸੋ, ਮੰਨ ਲਓ ਮੈਂ ਟੂਰ ਤੇ ਜਾਣਾ, ਤੁਹਾਡੇ ਕੋਲ ਕੋਈ ਟੂਰ ਪੈਕੇਜ ਹੁੰਦੇ ਨੇ?
ਹਾਂਜੀ ਬਾਈ, ਜਿੱਦਾਂ ਦੇ ਤੁਸੀਂ ਚਾਹੋਗੇ, ਜੰਮੂ ਦੇ, ਕਸ਼ਮੀਰ ਦੇ, ਮੰਨ ਲਓ ਜੈਪੁਰ ਦੇ ਬਾਈ, ਡਲਹੌਜੀ, ਖੈਜ਼ਾਰ, ਮੈਕਲੋਡਗੰਜ, ਸਾਰਾ ਹਿਮਾਚਲ ਆਪਾਂ ਕਵਰ ਕਰਦੇ ਹਾਂ, ਮਨਸੂਰੀ ਵਗੈਰਾ, ਕਿਤੋਂ ਵੀ ਜਾਓਗੇ ਆਲ ਇਨਕਲੂਡ ਕਰ ਲੈਂਦੇ ਆ ਬਾਈ ਉਹ ਵੀ ਆਪਾਂ।
ਅੱਛਾ, ਕਿਆ ਬਾਤ ਹੈ ਬਾਈ ਜੀ, ਜੇ ਤੁਸੀਂ ਕਿਤੇ ਟੂਰ ਤੇ ਜਾਣਾ ਚਾਹੁੰਦੇ ਹੋ ਤਾਂ ਵੀ ਭੰਗੂ ਟੂਰ ਐਂਡ ਟਰੈਵਲ ਵਾਲੇ ਨੇ ਜੋ ਤੁਹਾਡੇ ਟੂਰ ਨੂੰ ਵੀ ਮੈਨੇਜ ਕਰਦੇ ਨੇ, ਤੁਹਾਨੂੰ ਕੋਈ ਦਿੱਕਤ ਨਹੀਂ। ਤੁਸੀਂ ਕਸ਼ਮੀਰ ਤੱਕ, ਕੰਨਿਆ ਕੁਮਾਰੀ ਤੱਕ, ਜਿੱਥੇ ਮਰਜ਼ੀ ਜਾ ਸਕਦੇ ਹੋ।
ਜੀ ਬਾਈ, ਜੀ ਬਾਈ,
ਤੁਹਾਡੇ ਨਾਲ ਗੁਰਸਿੱਖ ਡਰਾਈਵਰ ਜਾਊਗਾ ਤੇ ਤੁਹਾਨੂੰ ਇਹ ਵੀ ਦਿੱਕਤ ਨਹੀਂ ਕਿ ਸਾਡਾ ਪਰਿਵਾਰ ਨਾਲ ਆ ਜਾਂ ਕੋਈ ਬੰਦਾ ਕੋਈ ਖਾਣ ਪੀਣ ਵਾਲਾ ਡਰਾਈਵਰ ਨਾ ਹੋਵੇ, ਕੱਲ੍ਹ ਨੂੰ ਅਸੀਂ ਰਸਤੇ ਦੇ ਵਿੱਚ ਤੰਗ ਹੋ ਜਾਈਏ। ਤੇ ਪਲੱਸ ਇਹ ਵੀ ਆ ਕਿ ਜਦੋਂ ਤੁਸੀਂ ਗੱਡੀ ਦੇ ਵਿੱਚ ਬੈਠੋਗੇ ਤੁਹਾਡੇ ਤੁਹਾਡਾ ਇੰਸ਼ੋਰੈਂਸ ਨਾਲ ਦੀ ਨਾਲ ਹੋ ਜਾਏਗਾ।
ਜੀ ਬਾਈ,
ਬਾਈ ਅਵਤਾਰ ਸਿੰਘ ਬਾਈ ਬੜੀ ਅੱਛੀ ਜਾਣਕਾਰੀ ਦੇ ਰਹੇ ਆ। ਮੈਨੂੰ ਲੱਗਦਾ ਵੀ ਇਕੱਲੀ ਇਹ ਤੋਂ ਤੁਸੀਂ ਇਹ ਵੀਡੀਓ ਨਹੀਂ ਦੇਖ ਰਹੇ, ਇਹਦੇ ਵਿੱਚ ਜਾਣਕਾਰੀਆਂ ਵੀ ਤੁਹਾਨੂੰ ਬਹੁਤ ਨੇ। ਸੋ ਇੱਕ ਬਾਈ ਹੋਰ, ਜਿਵੇਂ ਲੋਕ ਬਾਹਰੋਂ ਆਉਂਦੇ ਨੇ ਤੇ ਉਹਨਾਂ ਨੇ ਸੈਲਫ ਡਰਾਈਵ ਵਾਸਤੇ ਗੱਡੀ ਲੈਣੀ ਆ, ਤੇ ਉਹਦਾ ਵੀ ਪ੍ਰਬੰਧ ਹੁੰਦਾ ਤੁਹਾਡੇ ਕੋਲ?
ਜੀ ਬਾਈ, ਹਾਂਜੀ ਬਾਈ, ਜੀ ਬਾਈ, ਬਿਲਕੁਲ ਬਾਈ। ਆਹ ਸਕਾਰਪੀਓ ਖੜੀਆਂ ਨੇ ਆਪਣੇ ਕੋਲੇ ਤੇ ਟੌਪ ਮਾਡਲ ਫੋਰਚੂਨਰ ਆਟੋਮੈਟਿਕ ਉਹ ਵੀ ਮਿਲ ਜੂ, ਕਿਸੇ ਵੀਰ ਨੇ ਥਾਰ ਲੈਣੀ ਹੈ, ਸਾਰੀਆਂ ਗੱਡੀਆਂ ਉਹ ਵੀ ਆਪਣੇ ਕੋਲੇ ਬਾਈ ਅਵੇਲੇਬਲ ਨੇ।
ਅੱਛਾ, ਹੂੰ ਹੂੰ,
ਜੈਗੂਅਰ ਲੈਣੀ ਆ, ਆਡੀ ਲੈਣੀ ਆ, ਇਹ ਵੀ ਸੈਲਫ ਡਰਾਈਵ ਤੇ ਆਪਣੇ ਕੋਲੇ ਅਵੇਲੇਬਲ ਨੇ।
ਅੱਛਾ। ਸੋ ਬਾਈ ਸੰਘੇੜੇ ਵਿੱਚ ਬੜਾ ਵੱਡਾ ਕੰਮ ਕਰੀ ਬੈਠੇ ਹੋ ਤੁਸੀਂ।
ਜੀ ਜੀ ਬਾਈ।
ਜੋ ਤੁਹਾਨੂੰ ਜਾਣਕਾਰੀਆਂ ਬਾਈ ਨੇ ਦੇਤੀਆਂ, ਮੈਨੂੰ ਲੱਗਦਾ ਅੱਜ ਤੱਕ ਕਿਸੇ ਡਰਾਈਵਰ ਨੇ ਜਾਂ ਟੂਰ ਐਂਡ ਟਰੈਵਲਸ ਵਾਲੇ ਨੇ ਨਹੀਂ ਦਿੱਤੀਆਂ ਹੋਣਗੀਆਂ। ਸੋ ਇੱਕ ਵਾਰ ਫੇਰ ਬੇਨਤੀ ਹੈ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਕਿਸੇ ਹੋਰ ਜਗ੍ਹਾ ਤੇ, ਉਦੋਂ ਤੱਕ ਲਈ ਦਿਓ ਇਜਾਜ਼ਤ ਸਾਰੇ ਦੋਸਤਾਂ ਨੂੰ। ਸਤਿ ਸ਼੍ਰੀ ਅਕਾਲ।